ਕਿੱਥੇ ਸ਼ੇਰਾ ਕਿੱਥੇ ਆ?
ਆਇਆ
ਸ਼ੇਰਾ ਕਿੱਥੇ ਸ਼ੇਰਾ?
ਖੋਲਣਾ।
ਕਮਾ ਦੇ
ਜੇਬ ਚ ਪਾ ਦੇ।
ਆਵੇ ਆ ਗਏ, ਕੋਈ ਨਾ।
Thank you. ਇੱਕ ਆ ਸਰੋਪੇ ਵਾਲਾ ਕਿੱਥੇ ਵੀਰ? ਕਰੇ ਵੀ ਦੋ।
ਚੱਲ ਪਾ ਦੇ, ਪਾ ਦੇ, ਕੋਈ ਨਹੀਂ, ਆ ਜਾਓ।
ਡੀਐਫਸੀ ਮੈਡਮ ਨਹੀਂ ਆਏ?
ਆ ਫੜਾ ਦਈਏ।
ਚੱਲ ਫੜਾ ਦੋ, ਫੜਾ ਦੋ।
ਇੱਧਰ ਫੜਾ ਦੇ। ਆ ਫੜ। ਲੈ ਪਿੱਛੇ ਫੜਾ ਦੇ ਪੁੱਤਰ, ਫੜਾ ਦੇ।
ਆ ਫੜਾ ਭੁੰਨ।
ਮੰਤਰੀ ਸਾਹਿਬ।
ਲਓ ਜੀ।
ਡੀਐਫਸੀ ਮੈਡਮ ਨਹੀਂ ਆਏ?
ਮੈਨੂੰ ਲੱਗਦਾ ਉਹ ਲੇਟ ਹੋ ਗਏ ਹੋਣੇ ਆ, ਕੋਟ ਬੁੱਢੇ।
ਆਇਓ ਸੈਕਟਰੀ ਸਾਹਿਬ, ਆਇਓ।
ਆ ਜਾਓ, ਸੈਕਟਰੀ ਸਾਹਿਬ ਨੂੰ ਦਿਓ।
ਗੁਰਪਾਲ ਹੋਣੀ, ਉਹ ਵੀ ਨਹੀਂ ਆਏ।
ਉਹਨਾਂ ਨੂੰ ਕੋਟ ਬੁੱਢੇ ਦਾ ਕਿਹਾ ਸੀ, ਉਹ ਮੈਨੂੰ ਮੈਂ ਤਾਂ ਕੋਟ ਬੁੱਢੇ ਚੱਲ ਗਏ ਨੇ।
ਕੋਟ ਬੁੱਢੇ ਤੂਤਾਂ ਦਾ ਪ੍ਰੋਗਰਾਮ।
ਆਹੋ, ਤੂਤਾਂ ਦਾ ਸੀ। ਉਹ ਹੁਣ ਮੇਰੀ ਤਰਨਤਾਰਨ ਮੀਟਿੰਗ ਹੈ, ਮੈਂ ਉੱਧਰ ਚੱਲ ਜਾਣਾ।
ਇੱਥੇ ਵੀ ਹੁਣ ਚਾਰ ਵਜੇ ਦਾ ਸਾਰੇ ਪ੍ਰੋਗਰਾਮ ਬੈਠੇ ਵੀ ਚਾਰ ਵਜੇ ਦਾ।
ਇੱਧਰ ਆ ਯਾਰ, ਕਿੱਧਰ ਸਰੋਪੇ ਕਿੱਥੇ ਆ?
ਆਓ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸ਼ਾਹ ਜੀ, ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਜੀ, ਤੁਸੀਂ ਸੁਣਾਓ? ਬਾਹ ਬਾਹ ਜੀ, ਬਾਹ, ਮਿਹਰਬਾਨੀ। ਹੋਰ ਜੀ, ਆਓ ਜੀ ਪੁਰੀ ਸਾਹਿਬ, ਆਓ ਜੀ ਪੁਰੀ ਸਾਹਿਬ।
ਆ ਸੈਕਟਰੀ ਸਾਹਿਬ।
ਮੈਨੂੰ ਪਤਾ ਹੈ।
ਫੜੋ, ਕੋਈ ਫੇਰ ਪਾਈਏ ਕਿ ਦੁਬਾਰਾ ਪਾਈਏ?
ਨਾ। ਤਾਂ ਕਰਕੇ ਰੱਖੋ। ਚੱਲ। ਚਲੋ ਜੀ।
ਪਾਣੀ
ਆਓ ਜੀ, ਆਓ ਜੀ, ਆਓ ਜੀ, ਆਓ।
ਆ ਮੰਤਰੀ ਸਾਹਿਬ ਫੜੋ।
ਬਸ ਬਸ ਬਸ, ਨਹੀਂ ਆਪਾਂ ਵੇਖੀਏ। ਹੋਰ ਜੀ, ਹੱਥ ਨੂੰ ਕਿਆ ਲੋ ਛੱਟ ਵੀਰ ਪਤਾ।
ਥੋੜੀ ਕੁਆਲਿਟੀ ਯਾਰ ਕੀ ਹੈਗੀ, ਤੁਹਾਨੂੰ ਪਤਾ।
ਨਹੀਂ, ਉਹ ਸਾਰੇ ਐਰਕਾ ਅਹ ਸਗੋਂ ਐਰਕਾ ਮੋਇਸਚਰ ਘੱਟ ਆ ਝੋਨੇ 'ਚ।
ਹਾਂਜੀ ਹਾਂਜੀ।
ਮੋਇਸਚਰ ਮੀਟਰ ਫੜਿਆ ਜੇ?
ਹਾਂਜੀ ਹਾਂਜੀ, ਹੈਗਾ।
ਆ ਨਾ ਵੇਖੀਏ।
ਆ ਵੇਖੋ ਕਿੰਨੇ ਢੇਰੀਆਂ, ਬਹੁਤ ਵਧੀਆ ਮੰਤਰੀ ਸਾਹਿਬ।
ਹੂੰ ਹੂੰ।
ਉੱਥੇ ਵੀ ਹੋ ਗਏ ਨਿਕਲ
ਕਿੱਥੇ ਆਪਣਾ ਮੋਟਰ
ਹੈਂ?
ਆਪਣੇ ਆੜ ਤੇ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿੱਥੇ ਅਹ, ਕਿਹੜੀ ਏਜੰਸੀ ਆਪਣੀ? ਮਾਰਕਫੈਡ। ਅੱਛਾ, ਮਾਰਕਫੈਡ। ਆ ਕੱਢਣਾ ਹੈ ਮੋਇਸਚਰ ਹੈਗਾ ਮੋਇਸਚਰ ਮੀਟਰ?
ਹਾਂਜੀ ਹਾਂਜੀ, ਆ ਲਿਆਓ, ਇੱਧਰ ਲਿਆਓ।
ਆ ਵੀ ਲਿਆਂਦਾ।
ਕਿੰਨਾ?
ਸਤਾਰਾਂ ਪੂਰਾ ਜੀ।
ਪੂਰਾ ਸਤਾਰਾਂ।
ਹਾਂ, ਨਹੀਂ ਸੁੱਕੇ ਝੋਨੇ ਵਧੀਆ, ਵਧੀਆ ਝੋਨੇ।
ਨਹੀਂ, ਬਹੁਤ ਵਧੀਆ ਝੋਨਾ।
ਇਹ ਅਲੱਗ-ਅਲੱਗ ਘਰਾਂ ਦੇ ਕਿ ਇੱਕੇ ਘਰ ਦਾ ਹੀ?
ਨਹੀਂ ਨਹੀਂ, ਅਲੱਗ ਅਲੱਗ ਘਰਾਂ ਦੇ ਜੀ ਆਪਣੇ। ਕਿੱਥੇ ਜ਼ਿਮੀਂਦਾਰ ਸਾਹਿਬ?
ਲਿਖਾਓ ਇਹਨਾਂ ਨੂੰ, ਲਿਖਾਓ।
ਹਾਂਜੀ, ਸਰੂਪ ਸਿੰਘ ਹਾਕਮ ਸਿੰਘ।
ਸ਼ਮਸ਼ੇਰ ਲਿਖ।
ਹਾਂਜੀ, ਸਰੂਪ ਸਿੰਘ ਹਾਕਮ ਸਿੰਘ।
ਸਰੂਪ ਕੇ ਸਰਦੂਲ?
ਸਰਦੂਲ, ਸਰਦੂਲ ਸਿੰਘ
ਸਰਦੂਲ ਜੀ,
ਸਰਦੂਲ ਸਿੰਘ ਸਰਦੂਲ ਸਿੰਘ
ਹਾਕਮ ਸਿੰਘ।
ਸਰਦੂਲ ਸਿੰਘ।
ਹਾਕਮ ਸਿੰਘ। ਹਾਂਜੀ, ਆਜੋ ਮੰਤਰੀ ਸਾਹਿਬ,
ਮੂੰਹ ਮਿੱਠਾ ਕਰੋ ਸਰ ਦਾ ਪਹਿਲੀ
ਚਲੋ ਅਗਲੀ ਢੇਰੀ ਤੇ
ਅਗਲੀ ਢੇਰੀ ਤੇ ਆਓ ਇੱਧਰ।
ਆ ਸਰ। ਮੂੰਹ ਮਿੱਠਾ ਕਰੋ
ਚਲੋ ਜੀ।
ਮੂੰਹ ਮਿੱਠਾ ਕਰੋ ਸਰ।
ਚਲੋ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸਾਰਿਆਂ ਨੂੰ ਦੋ। ਦੂਜੇ ਆਪਣੇ ਡੱਬੇ ਕਿੱਥੇ ਆ?
ਹੋਰ ਸ਼ਾਹ ਜੀ, ਹੋਰ ਜੀ।
ਆ ਵੇ।
ਇਹ ਤਾਂ ਮੈਨੂੰ ਲੱਗਦਾ ਤੇਰਾਂ ਚੌਦਾਂ ਨਾ।
ਹਾਂਜੀ ਹਾਂਜੀ, ਸਤਾਰਾਂ ਪੁਆਇੰਟ ਛੇ।
ਸਤਾਰਾਂ ਹੀ। ਹੂੰ
ਮਤਲਬ ਬੋਰੀਆਂ ਪੈ ਕੇ ਉਨੇ ਚਿਰ ਤੱਕ ਬਣ ਜੂਗਾ ਵਧੀਆ।
ਕਿਵੇਂ ਝਾੜ ਕਿੰਨਾ ਕੁ ਨਿਕਲਦਾ ਪਿਆ?
ਝਾੜ ਛੱਬੀ ਕੁਇੰਟਲ ਜਾਂ ਸਤਾਈ ਕੁਇੰਟਲ।
ਤੋਲਿਆ ਜੀ?
ਹਾਂਜੀ
ਇੰਨਾ ਹੀ,
ਘੱਟ ਵਾ ਝਾੜ,
ਹਾਂਜੀ
ਇੰਨਾ ਹੀ ਆਉਂਦਾ ਪਿਆ, ਇੰਨਾ ਆਉਂਦਾ।
ਘੱਟ ਗਿਆ ਝਾੜ।
ਚਲੋ ਹੂੰ ਹਾਵੀ ਕੱਢ ਲਓ।
ਫੱਕ ਬੜੇ ਫੱਕ ਬੜੇ ਨਿਕਲਣ ਡੇ, ਪੱਖਾ ਲਾਇਆ।
ਆ ਵੀ ਕੱਢੋ।
ਮੀਂਹ ਬਰਸਾਤ ਜਿਹੜੀ ਹੋਈ ਨਾ ਜ਼ਿਆਦੀ, ਉਹਦੇ ਕਰਕੇ ਫਰਕ ਪੈ ਗਿਆ।
ਹਾਂਜੀ ਹਾਂਜੀ, ਇੱਕ ਸੌ ਦਸ ਝੋਨੇ ਦੀ ਕੁਆਲਿਟੀ ਥੋੜੀ ਜਿਹੀ ਮਾੜੀ ਹੈ, ਬਾਕੀ ਵੈਸੇ ਇਕੱਤੀ ਬਹੁਤ ਵਧੀਆ। ਪੰਦਰਾਂ ਪੁਆਇੰਟ ਪੰਜ।
ਸਾਢੇ ਪੰਦਰਾਂ
ਸਾਢੇ
ਹੂੰ ਸੁੱਕੇ ਝੋਨੇ ਲਿਖੋ ਜੀ, ਕਿੱਥੇ ਆ ਮਾਰਕਫੈਡ ਵਾਲੇ?
ਆਹ ਵੀ ਸੁੱਕੀ ਢੇਰੀ।
ਲਿਖੋ।
ਹਾਂਜੀ, ਆਹ ਲਿਖਾਓ ਜੀ ਢੇਰੀ।
ਲਿਖੋ ਜੀ, ਮੁਖਤਾਰ ਮੁਖਤਾਰ ਸਿੰਘ ਸਨ of Gurdial Singh, ਕਮੋਟਾ ਵਾਲਾ।
ਲਿਖਾਓ ਜੀ ਨਾ। ਮੁਖਤਿਆਰ ਸਿੰਘ ਸਾਨੂੰ।
ਗੁਰਦਿਆਲ ਸਿੰਘ
ਛੇਲਣ ਵਾਲਾ ਵੀ ਆਇਆ ਕੋਈ ਕਿ ਨਹੀਂ?
ਨਹੀਂ, ਸ਼ੈਲਰ ਵਾਲੇ ਨਹੀਂ ਅਜੇ ਆਏ।
ਕੰਬੋ ਢਾਈ ਵਾਲਾ।
ਅੱਛਾ ਚਲੋ, ਹਾਂ ਨਹੀਂ ਆ ਭਰੋ ਤੁਸੀਂ, ਜਦੋਂ ਮਾਲ ਭਰਨ ਲੱਗ ਪਿਆ ਉਸ ਵੇਲੇ ਆਰੂ ਕੱਟਣੇ ਸ਼ੁਰੂ ਹੋ ਜਾਣੇ।
ਹਜੇ ਲਾੜ ਨਹੀਂ, ਕੋਈ ਗੱਲ। ਹਾਂਜੀ, ਠੀਕ ਹੈ ਜੀ।
ਭਰੋ ਮਾਲ ਤੁਸੀਂ, ਬਾਰਦਾਨਾ ਦਿਓ ਵਾਧੂ ਇਹਨਾਂ ਨੂੰ।
ਜੀ ਸਰ ਜੀ,
ਹਾਂਜੀ
ਲਓ ਜੀ
ਠੀਕ ਹੈ ਸਰ ਜੀ।
ਹਾਂ, ਦਿਓ ਬਾਰਦਾਨਾ ਵਾਧੂ ਅੱਜ।
ਬਾਰਦਾਨਾ ਨੂੰ। ਹਾਂਜੀ, ਨਹੀਂ ਆ ਤਿੰਨ ਢੇਰੀ ਆਵੇ, ਇੱਕ ਅਗਲੇ ਬੰਨੇ ਬਹੁਤ ਵਧੀਆ ਢੇਰੀ ਹੈ ਜੀ।
ਚਲੋ ਚਲੋ, ਆਓ ਜੀ, ਆਓ ਜੀ, ਆਓ ਜੀ।
ਆਜੋ ਇੱਧਰ ਆਓ।
ਹੋਰ ਸਿਮਰਨ, ਹੋਰ ਠੀਕ ਠਾਕ?
ਵਧੀਆ ਬਹੁਤ ਵਧੀਆ। ਤੁਸੀਂ ਸੁਣਾਓ?
ਇਹ ਤੂੰ ਫਿਰ ਇੱਥੇ ਹੁੰਨਾ ਪੱਕਾ ਹੀ? ਹਰੀ ਗਈ।
ਹਾਂਜੀ ਹਾਂਜੀ,
ਠੀਕ ਹੈ। ਹੋਰ ਜੀ?
ਠੀਕ ਠਾਕ ਜੀ।
ਹੋਰ ਵਧੀਆ ਜੀ।
ਚੌਦਾਂ ਪੁਆਇੰਟ ਚੌਦਾਂ,
ਇਹ ਇਹਨੂੰ ਉਤਰਾ ਨਾ ਮੋਇਸਚਰ ਵੈਸੇ ਐਂ ਕੱਢਣਾ ਹੁੰਦਾ ਐਂ ਕਰਕੇ।
ਸਰ, ਉਹਦੇ ਨਾਲ ਫਿਰ ਜ਼ਿਆਦਾ ਹੋ ਜਾਣਾ।
ਨਹੀਂ ਜ਼ਿਆਦਾ ਨਹੀਂ ਹੁੰਦਾ, ਉੱਤੇ ਦਾਣੇ ਪਾਇਆ ਕਰੋ। ਉਹ ਤੁਹਾਂ ਪਾਉਣਾ ਵੀ ਉੱਤੋਂ ਹੁੰਦਾ ਨਾ।
ਹਾਂਜੀ ਹਾਂਜੀ,
ਕਿੰਨਾ ਸੀ?
ਚੌਦਾਂ ਪੁਆਇੰਟ
ਨਾ ਪਾਉਣਾ।
ਪੰਦਰਾਂ, ਇੱਕ ਪੁਆਇੰਟ ਦਾ ਹਾਂਜੀ ਹੈਗਾ।
ਹਾਂ ਤੇ ਮਾੜਾ ਨੱਪ ਲਿਆ ਕਰੋ ਤੇ ਕਿਉਂਕਿ ਦਾਣੇ ਵੀ ਆਪਾਂ ਉੱਤੋਂ ਲੈਣੇ ਹੁੰਦੇ, ਵਿੱਚੋਂ ਥੋੜਾ ਲੈਣੇ ਆ, ਉਹ ਸਹੀ ਨਿਕਲਦਾ ਆ।
ਠੀਕ ਹੈ ਸਰ, ਠੀਕ ਹੈ ਸਰ।
ਸੁੱਕੇ ਹੀ ਆ ਝੋਨੇ ਸਾਰੇ।
ਹਾਂਜੀ, ਝੋਨੇ ਵੈਸੇ ਵਧੀਆ ਸਰ।
ਆ ਦੇਖਿਓ।
ਲਓ ਜੀ,
ਕੋਈ ਨਹੀਂ।
ਹੂੰ, ਉੱਤੋਂ ਪੈਂਦੇ ਫਿਰ ਘਟ ਜਾਂਦਾ ਨਾ, ਥੱਲਿਓਂ ਦਾਣੇ ਪੈਣ ਉਹ ਮੋਇਸਚਰ ਵੱਧ ਜਾਂਦਾ। ਹਾਂ, ਵੈਸੇ ਉੱਤੋਂ ਥੋੜੇ ਲਾ ਕੇ ਥੱਲਿਓਂ ਹੱਥ ਮਾਰੋ ਨਾ, ਥੱਲਿਓਂ ਪਾਇਆ ਕਰੋ ਦਾਣੇ, ਉਹ ਫਿਰ ਸਹੀ ਆਉਂਦਾ ਬਿਲਕੁਲ। ਫਿਰ ਛੇਲਰ ਵਾਲਾ ਵੀ ਨਹੀਂ ਕੋਈ ਇਤਰਾਜ਼ ਕਰਦਾ ਨਾ, ਉਤਰਾ ਜੇ ਆਪਾਂ ਉੱਤੋਂ ਕਰ ਲਿਆ ਤੇ ਉਹ ਕਿਸਾਨ ਦੀ ਤੁੱਲ ਗਈ, ਛੇਲਰ ਵਾਲਾ ਮੁੜ ਕੇ ਇਤਰਾਜ਼ ਕਰਦਾ ਵੀ ਤੁਸੀਂ ਛੇਲਾ ਭਰਤਾ। ਹਾਂਜੀ, ਹੋਰ ਬਾਮੇ, ਹੋਰ ਜੀ, ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ, ਕੀ ਹਾਲ? ਵਧੀਆ, ਠੀਕ ਠਾਕ, ਹਾਂਜੀ ਹਾਂਜੀ ਹਾਂਜੀ।
ਵੱਢ ਲੈਂਦਾ ਝੋਨਾ? ਅੱਜ ਹਰੀਕੇ ਦੀ ਮੰਡੀ ਦੇ ਵਿੱਚ ਪਰਚੇਜ ਦੀ ਸ਼ੁਰੂਆਤ ਕਰਾਤੀ ਆ। ਅੱਗੇ ਵੀ ਪੱਟੀ ਮੰਡੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਸ਼ੁਰੂ ਕੀਤੀ ਸੀ। ਸਾਰੀਆਂ ਮੰਡੀਆਂ ਦੇ ਵਿੱਚ ਹੀ ਅੱਜ ਪੱਟੀ ਹਲਕੇ ਦੀਆਂ ਦੇ ਵਿੱਚ ਪਰਚੇਜ ਤਕਰੀਬਨ ਸ਼ੁਰੂ ਹੋ ਚੁੱਕੀ ਆ। ਬਾਰਦਾਨਾ ਵਾਧੂ ਆ। ਜਿਵੇਂ ਅੱਜ ਢੇਰੀਆਂ ਜਿਹੜੀਆਂ ਆਈਆਂ, ਅੱਜ ਬੋਰੀਆਂ ਮਿਲ ਜਾਣੀਆਂ ਵਾਧੂ, ਬੋਰੀਆਂ ਭਰ ਜਾਂਦੀਆਂ ਤੇ ਕੱਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪੇਮੈਂਟ ਆ ਜੂਗੀ। ਤੇ ਨਾਲ ਜਿਹੜਾ ਕਈ ਵਾਰ ਰੌਲਾ ਪੈਂਦਾ ਰਹਿੰਦਾ, ਸ਼ੈਲਰਾਂ ਵਾਲਿਆਂ ਨੇ ਕੱਟ ਲਾ ਲਿਆ ਪੰਜਾਹ ਰੁਪਈਆਂ ਦਾ, ਸੌ ਰੁਪਈਏ ਦਾ। ਐਰਕਾ ਝੋਨੇ ਦੀ ਕੁਆਲਿਟੀ ਜਿਹੜੀ ਆ, ਮੋਇਸਚਰ ਆ, ਉਹ ਬੜਾ ਸੁੱਕਾ ਆ। ਸਤਾਰਾਂ ਪਰਸੈਂਟ ਤੋਂ ਥੱਲੇ ਹੀ ਤਕਰੀਬਨ ਜਿਹੜਾ ਕਿਸਾਨ ਵੱਢਦੇ ਪਏ ਆ ਝੋਨੇ ਨੂੰ, ਪੰਦਰਾਂ ਪਰਸੈਂਟ, ਸੋਲਾਂ ਪਰਸੈਂਟ, ਹੱਦ ਸਤਾਰਾਂ ਪਰਸੈਂਟ ਮੋਇਸਚਰ ਆ। ਸਤਾਰਾਂ ਪਰਸੈਂਟ ਜਿਹੜਾ ਮੋਇਸਚਰ ਆ ਉਹ ਐਫ ਸੀ ਆਈ ਦੀਆਂ, ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸ਼ੈਲਰ ਵਾਲੇ ਨੇ ਚੁੱਕਣਾ ਹੁੰਦਾ। ਇਸ ਕਰਕੇ ਸਾਰੇ ਸ਼ੈਲਰ ਵਾਲਿਆਂ ਨੂੰ ਇਹ ਹਦਾਇਤ ਆ ਵੀ ਕਿਸੇ ਵੀ ਆੜ੍ਹਤੀਏ ਤੋਂ, ਕਿਸੇ ਵੀ ਕਿਸਾਨ ਤੋਂ ਇੱਕ ਰੁਪਈਏ ਦਾ ਕੋਈ ਕੱਟ ਨਾ ਲਿਆ ਜਾਵੇ। ਝੋਨਾ ਜਿਹੜਾ ਵਾ ਅੱਗੇ ਹੀ ਜਿਹੜਾ ਝਾੜ ਆ, ਤਕਰੀਬਨ ਆੜ੍ਹਤੀਆਂ ਨੂੰ ਪੁੱਛਦੇ ਪਏ ਆ, ਉਦੋਂ ਪੱਟੀ ਮੰਡੀ 'ਚ ਵੀ ਗਏ, ਹੋਰ ਮੰਡੀਆਂ 'ਚ ਵੀ ਗਏ ਆ, ਲਗਭਗ ਪੰਜੀ ਛੱਬੀ ਕੁਇੰਟਲ ਦੇ ਕਰੀਬ ਹੀ ਜਿਹੜਾ ਵਾ ਝਾੜ ਆਉਂਦਾ ਪਿਆ। ਉਹ ਝਾੜ ਘੱਟ ਆਉਂਦਾ ਵੱਡਾ ਕਾਰਨ ਆ ਜਿਹੜੀ ਬਰਸਾਤ ਆ ਝੋਨੇ ਨਿਸਰੇ ਤੋਂ ਹੋਈ ਆ, ਤੇ ਜਦੋਂ ਝੋਨਾ ਨਿਸਰਦਾ ਆ ਤੇ ਉਦੋਂ ਬੂਰ ਪੈਂਦਾ। ਬੂਰ ਜਿਹੜਾ ਪੈਂਦਾ ਉਹ ਜਿਵੇਂ ਲਿੰਗ ਪਲਿੰਗ ਹੁੰਦਾ, ਉਸੇ ਤਰ੍ਹਾਂ ਜਿਵੇਂ ਆਦਮੀ ਆ, ਔਰਤ ਆ, ਉਸੇ ਤਰ੍ਹਾਂ ਹੀ ਜਿਹੜਾ ਝੋਨੇ ਨੂੰ ਬੂਰ ਪੈਂਦਾ, ਉਹ ਬੂਰ ਦੇ ਵਿੱਚ ਲਿੰਗ ਪਲਿੰਗ ਦੀ ਪ੍ਰਕਿਰਿਆ ਹੁੰਦੀ, ਪ੍ਰਜਨਨ ਕਿਰਿਆ ਹੁੰਦੀ ਆ, ਤੇ ਉਹਦੇ ਨਾਲ ਹੀ ਦਾਣਾ ਮੋਟਾ ਹੁੰਦਾ, ਉਹਦੇ ਨਾਲ ਹੀ ਦੁੱਧ ਵੱਧ ਪੈਂਦਾ। ਉਹ ਜਦੋਂ ਬਰਸਾਤ ਵੱਧ ਹੋਈ ਆ, ਬਾਰਿਸ਼ ਵੱਧ ਹੋਈ ਆ, ਉਹ ਬੂਰ ਝੜਦਾ ਗਿਆ ਤੇ ਉਹ ਪੂਰੀ ਤਰੀਕੇ ਨਾਲ ਪ੍ਰਜਨਨ ਕਿਰਿਆ ਨਹੀਂ ਹੋਈ, ਤੇ ਉਹਦਾ ਕਰਕੇ ਤਕਰੀਬਨ ਜਿਹੜੇ ਝੋਨੇ ਜਦੋਂ ਬਾਰਿਸ਼ ਹੋਈ ਆ, ਨਿਸਰੇ ਆ, ਉਹਨਾਂ ਦਾ ਤਕਰੀਬਨ ਝਾੜ ਘਟ ਗਿਆ। ਅੱਗੇ ਹੀ ਬੜਾ ਕਸਾਰਾ ਲੱਗਣਾ ਵਾ ਕਿਸਾਨ ਨੂੰ, ਕਿਸਾਨ ਨੂੰ ਤੇ ਅੱਗੇ ਹੀ ਜਦੋਂ ਆ ਹੜ੍ਹ ਆਏ ਆ ਉਦੋਂ ਤਕਰੀਬਨ ਪੰਜ ਲੱਖ ਏਕੜ ਜਿਹੜੀ ਜ਼ਮੀਨ ਆ, ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਪੁੱਟੀਆਂ ਗਈਆਂ, ਕਿਤੇ ਰੇਤ ਪੈ ਗਈ ਆ, ਤੇ ਹੁਣ ਆ ਝਾੜ ਤੇ ਵੀ ਮਾਰ ਪੈਂਦੀ ਨਜ਼ਰ ਆਉਂਦੀ ਪਈ ਆ। ਤੇ ਸਾਰੇ ਹੀ ਸ਼ੈਲਰ ਵਾਲਿਆਂ ਨੂੰ ਹਦਾਇਤ ਆ ਵੀ ਜਿਵੇਂ ਹੁਣ ਬੋਰੀਆਂ ਭਰਨੀਆਂ ਸ਼ੁਰੂ ਹੋ ਜਾਣੀਆਂ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਜਿਹੜੀਆਂ ਬੋਰੀਆਂ ਚੁੱਕ ਚੁੱਕ ਕੇ ਸ਼ੈਲਰਾਂ ਦੇ ਵਿੱਚ ਲਈ ਜਾਣ, ਕਿਉਂਕਿ ਐਰਕਾਂ ਪੂਰੀ ਖਿੱਚ ਵੀ ਰਹੂਗੀ, ਕਿਉਂਕਿ ਫਸਲ ਵੀ ਘੱਟ ਆ, ਝਾੜ ਵੀ ਘੱਟ ਆ, ਤੇ ਸ਼ੈਲਰਾਂ ਵਾਲਿਆਂ ਨੇ ਤੇ ਉਸੇ ਤਰ੍ਹਾਂ ਜਿੰਨੇ ਟਨ ਦਾ ਉਹਨਾਂ ਦੀ ਕੰਪੈਸਿਟੀ ਆ, ਉਸੇ ਤਰ੍ਹਾਂ ਹੀ ਉਹਨਾਂ ਨੇ ਚੌਲ ਛੱਡਣਾ ਹੁੰਦਾ।
ਕੋਈ ਵੀ ਨਾ ਕੋਈ ਆੜ੍ਹਤੀਆ ਭਰਾ ਕੇ ਸ਼ੈਲਰ ਵਾਲੇ ਨੂੰ ਕੱਟ ਦੇਵੇ ਤੇ ਨਾ ਕੋਈ ਸ਼ੈਲਰ ਵਾਲਾ ਕੋਈ ਕੱਟ ਲਾਵੇ ਤੇ ਨਾ ਕਿਸਾਨ ਤੋਂ ਕੋਈ ਕੱਟ ਲਾਉਣਾ ਵਾ, ਕਿਉਂਕਿ ਕਿਸਾਨ ਵੇਖੋ ਅੰਨਦਾਤਾ ਰੀੜ੍ਹ ਦੀ ਹੱਡੀ ਆ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ। ਅਸਲ ਅਰਥਚਾਰਾ ਜਿਹੜੀ ਆ ਉਹ ਕਿਸਾਨ ਹੀ ਆ। ਕਿਸਾਨ ਅੰਨ ਪੈਦਾ ਕਰਦਾ ਤੇ ਆਪਾਂ ਰੋਟੀ ਪਕਾ ਕੇ ਖਾਂਦੇ ਆ। ਪੂਰਾ ਦੇਸ਼, ਪੂਰੀ ਸਟੇਟ ਇਹ ਕਿਸਾਨ ਦੇ ਸਿਰ ਤੋਂ ਹੀ ਚੱਲਦੀ ਆ। ਤੇ ਵੱਡਾ ਜਿਹੜਾ ਕੇਂਦਰੀ ਪੂਲ ਦੇ ਵਿੱਚ ਹਿੱਸਾ ਆ ਉਹ ਸਾਡੇ ਪੰਜਾਬ ਦੇ ਵਿੱਚੋਂ ਹੀ ਚੋਲ ਜਾਂਦਾ, ਸਾਡੇ ਪੰਜਾਬ ਦੇ ਵਿੱਚੋਂ ਹੀ ਕਣਕ ਜਾਂਦੀ ਆ। ਹੋਰ ਵੀ ਕਈ ਫਸਲਾਂ, ਸਬਜ਼ੀਆਂ, ਫਲ ਫਰੂਟ ਉਹ ਵੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਚੋਂ ਹੀ ਪੈਦਾ ਹੋ ਕੇ ਕੇਂਦਰ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਉਹ ਪੰਜਾਬ ਹੀ ਭੇਜਦਾ। ਪੰਜਾਬ ਜਿਹੜਾ ਉਹ ਸਦਾ ਬਾਦ ਹੀ ਜਿੰਦਾਬਾਦ ਹੀ ਤੇ ਜਿੰਦਾਬਾਦ ਰਹੂਗਾ। ਗਾਂਹ ਹੁਣ ਕਣਕ ਦੀ ਬਿਆਈ ਹੋਣੀ ਆ, ਉਹਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਪੰਜ ਲੱਖ ਏਕੜ ਜਿਹੜਾ ਝੋਨਾ ਖਰਾਬ ਹੋ ਗਿਆ, ਬਰਬਾਦ ਹੋ ਗਿਆ, ਪੰਜ ਲੱਖ ਏਕੜ ਨੂੰ ਬਚਾਉਣ ਲਈ ਦੋ ਲੱਖ ਕੁਇੰਟਲ ਜਿਹੜਾ ਕਣਕ ਦਾ ਬੀਜ ਆ ਉਹ ਸਰਕਾਰ ਵੱਲੋਂ ਤਕਰੀਬਨ ਕਈ ਬਲਾਕਾਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੌਲੀ ਹੌਲੀ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਅਜੇ ਬਿਆਈ ਵੀ ਅਜੇ ਰੋਕ ਕੇ ਸ਼ੁਰੂ ਹੋਣੀ, ਕਿਉਂਕਿ ਅਜੇ ਤੇ ਝੋਨੇ ਦੀ ਵਾਢੀ ਪਈ ਆ ਤੇ ਥੋੜ੍ਹਾ ਜਿਹਾ ਮੌਸਮ ਠੰਡਾ ਹੋਵੇ, ਮੋਇਸਚਰ ਵਾਲਾ ਹੋਵੇ, ਉਦੋਂ ਹੀ ਕਣਕ ਦੀ ਬਿਆਈ ਸ਼ੁਰੂ ਹੁੰਦੀ ਆ। ਦੋ ਲੱਖ ਕੁਇੰਟਲ ਜਿਹੜਾ ਬੀਜ ਆ ਉਹਦੇ ਨਾਲ ਕਹਿ ਲਓ ਵੀ ਚਾਲੀ ਕਿਲੋ ਬੀਜ ਪੈਂਦਾ, ਇੱਕ ਮਣ ਬੀਜ ਪੈਂਦਾ ਆ ਕਿੱਲੇ ਦੇ ਵਿੱਚ। ਇੱਕ ਕੁਇੰਟਲ ਦੇ ਨਾਲ ਢਾਈ ਕਿੱਲੇ ਬੀਜਿਆ ਜਾਣਾ ਤੇ ਦੋ ਲੱਖ ਕੁਇੰਟਲ ਬੀਜ ਆ, ਪੰਜ ਲੱਖ ਏਕੜ ਉਹਦੇ ਨਾਲ ਬੀਜਿਆ ਜਾਣਾ ਵਾ ਰਕਬਾ। ਬਾਕੀ ਅਸੀਂ ਕਿਸਾਨਾਂ ਦੇ ਨਾਲ ਆ, ਜੇ ਕੋਈ ਵੀ ਪਰੇਸ਼ਾਨੀ, ਕੋਈ ਦਿੱਕਤ, ਸਾਡੇ ਮਜ਼ਦੂਰ ਭਰਾ ਨੇ, ਕਿਸਾਨ ਸਾਡੇ ਭਰਾ ਨੇ, ਆੜ੍ਹਤੀਆ ਵਰਗ, ਵਪਾਰੀ ਵਰਗ, ਸਾਰੇ ਸਾਡੇ ਭਰਾ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਸੀਜ਼ਨ ਆ ਉਹ ਵੱਧ ਤੋਂ ਵੱਧ ਮੈਨੂੰ ਉਮੀਦ ਆ ਵੀ ਦੋ ਚਾਰ ਦਿਨ ਰਸ਼ ਪਊਗਾ, ਕਿਉਂਕਿ ਝੋਨਾ ਸਰਦਾਰ ਭਗਵੰਤ ਸਿੰਘ ਮਾਨ ਨੇ ਬਿਆੜੇ ਜਿਹੜੇ ਆ ਉਹ ਅੱਡ ਅੱਡ ਬਜਾਏ ਆ, ਪੰਜ ਪੰਜ ਸੱਤ ਸੱਤ ਦਿਨ ਦਾ ਵਕਬਾ ਆ, ਉਹ ਜਿਵੇਂ ਜਿਵੇਂ ਪੱਕਦਾ ਗਿਆ ਉਵੇਂ ਉਵੇਂ ਤੁਲਦਾ ਜਾਣਾ, ਉਵੇਂ ਉਵੇਂ ਲਿਫਟਿੰਗ ਹੁੰਦੀ ਜਾਣੀ ਆ। ਮੰਡੀਆਂ 'ਚ ਵੀ ਕੋਈ ਬਹੁਤਾ ਰਸ਼ ਨਹੀਂ ਅਰਕਾ ਪੈਣਾ, ਨਾਲੋਂ ਨਾਲ ਹੀ ਤੁਲਦਾ ਜਾਣਾ ਤੇ ਨਾਲੋਂ ਨਾਲ ਹੀ ਸ਼ੈਲਰਾਂ 'ਚ ਤੁਰਿਆ ਜਾਣਾ। ਤੇ ਜੇ ਕੋਈ ਮੁਸ਼ਕਲ ਹੋਵੇ ਮੈਂ ਵੀ ਤੁਹਾਡੇ ਵਿੱਚ ਆ,
ਮੰਤਰੀ ਸਾਹਿਬ, ਆਪਣੀ ਦੁਕਾਨਾਂ ਆਪਣੀ ਕਟਿੰਗ ਹੋ ਗਈ ਹੋਈ ਆ, ਨਿਸ਼ਾਨੀ ਲੱਗ ਗਈ ਬਸ ਆਉਂਦੇ ਸਾਲ ਨੂੰ, ਮਤਲਬ ਆਉਂਦੇ ਕਣਕ ਦੇ ਸੀਜ਼ਨ ਨੂੰ ਐ ਦੁਕਾਨਾਂ ਇੱਥੇ ਬਣੀਆਂ ਹੋਣਗੀਆਂ ਵਧੀਆ।
ਬਣਾ ਦਿਓ ਦੁਕਾਨਾਂ, ਨਾਲੇ ਤੁਹਾਡੇ ਜਿਹੜੇ ਕਿਸਾਨ ਆ ਭਰਾ ਉਹ ਵੀ ਦੁਕਾਨਾਂ 'ਚ ਬਹਿਣ, ਮਜ਼ਦੂਰ ਵੀ ਆਪਦੇ ਲੇਬਰ ਵਾਲੇ ਵੀ ਦੁਕਾਨਾਂ 'ਚ ਬਹਿਣ, ਨਹਾਉਣ ਧੋਣ।
ਹਾਂਜੀ, ਨਹੀਂ ਬਿਲਕੁਲ ਵਧੀਆ ਬਣਾਵਾਂਗੇ। ਹਾਂਜੀ ਹਾਂਜੀ। ਤੇ ਜਦੋਂ ਪਿਛਲੀ ਵਾਰੀ ਆਏ ਉਦੋਂ ਵੀ ਕਹੇ ਗਏ ਚਲੋ ਬਣੀਆਂ।
ਇਹ ਕਿੰਨੇ ਕਿੰਨੇ ਮਰਲੇ ਦੇ ਆ?
ਇਹ ਆਪਣੇ ਹੈਗੇ ਆ ਤਿੰਨ ਤਿੰਨ ਮਰਲੇ ਦੇ।
ਇਹ ਨਾ ਹੁਣ
ਸਤਾਰਾਂ ਬਾਈ
ਕਿੰਨੇ ਬਾਈ ਕਿੰਨੇ ਆ?
ਇਹ
ਪਚਵੰਜਾ ਕਿੰਨਾ?
ਹੈਂ,
ਪਚਵੰਜਾ,
ਪਚਵੰਜਾ ਬਾਈ
ਸਾਢੇ ਸੋਲਾਂ ਬਾਈ ਪੰਜਾਹ ਜੀ।
ਸਾਢੇ ਸੋਲਾਂ ਬਾਈ
ਸਾਢੇ ਸੋਲਾਂ।
ਸਾਢੇ ਸੋਲਾਂ ਬਾਈ ਪੰਜਾਹ ਆ, ਲਗਭਗ ਉਹ ਤਿੰਨ ਕੁ ਮਰਲੇ ਬਣਿਆ, ਤਿੰਨ ਕੁ ਮਰਲੇ, ਸਾਢੇ ਸਾਢੇ ਸੋਲਾਂ ਬਾਈ ਪੰਜਾਹ, ਆ ਤਿੰਨ ਤਿੰਨ ਸਵਾ ਤਿੰਨ ਮਰਲੇ ਬਣਨਾ ਇੰਨਾ ਕੁ ਬਣਨਾ।
ਸਾਢੇ ਸੋਲਾਂ ਬਾਈ ਪੰਜਾਹ, ਪੰਜਾਹ ਵੀ ਹੈਗਾ, ਕੋਈ ਪੰਜਾਹ ਵੀ ਆ, ਕੋਈ ਬੂਥ ਵੀ ਆ। ਤਿੰਨ ਕੁ ਮਰਲੇ ਹਾਂਜੀ ਬਣੇ। ਸਾਡੇ ਆਉਂਦੇ ਨੂੰ ਐ ਵਧੀਆ ਅਸੀਂ ਦੁਕਾਨਾਂ ਬਣਾ ਲੈਣੀਆਂ।
ਅਜੇ ਅੱਧੇ ਸੇਲ ਬੜੇ ਘੱਟ ਹੋਏ ਨਾ, ਕਿ ਟਾਵਾਂ ਟਾਵਾਂ ਹੋਇਆ ਵਾ ਉਹਦਾ ਵੀ।
ਨਹੀਂ, ਜਦੋਂ ਬਾਨੇ ਸ਼ੁਰੂ ਹੋ ਗਏ ਉਦੋਂ ਸ਼ਾਹ ਜੀ ਸਾਰੇ ਬਣ ਜਾਣੇ ਆ, ਉਦੋਂ ਸਾਰੇ ਹੀ
ਆ ਫਿਰ ਤੇ ਹੋ ਜਾਣਾ।
ਨਹੀਂ ਨਹੀਂ, ਅਸੀਂ ਇਸ ਵਾਰ ਨੀਂਹ ਪੱਥਰ ਰਖਾਉਣਾ ਹੈ ਤੁਹਾਡੇ ਤੋਂ।
ਵੇਚ ਜਾਣੇ ਆ। ਹੂੰ
ਅਸੀਂ ਅਸੀਂ ਐਰਕੀ ਰਖਾਉਣਾ ਹੈ, ਬਸ ਥੋੜਾ ਚਲੋ ਲੇਟ ਹੋ ਗਏ। ਅਸੀਂ ਕਿਹਾ ਹੁਣ ਜੇ ਨੀਂਹ ਪੁੱਟੀ ਤੇ ਫਿਰ ਥੋੜਾ ਸੀਜ਼ਨ ਦੇ ਵਿੱਚ ਖਰਾਬੀ ਹੋ ਗਈ।
ਨਹੀਂ ਕੋਈ ਨਹੀਂ, ਚਲੋ ਆ ਸੀਜ਼ਨ ਲੱਗ ਜਾਂਦਾ ਮਗਰੋਂ ਸ਼ੁਰੂ
ਹਾਂਜੀ,
ਉਹ ਤੋਂ ਬਾਅਦ ਲੱਗ ਗਿਆ
ਕਰ ਲਿਓ।
ਬਾਅਦ ਵਿੱਚ ਕਣਕ ਦੇ ਚ ਐਂ ਵਧੀਆ ਬਣੂ।
ਜਦੋਂ ਇੱਕ ਨੇ ਬਣਾਤਾ ਦੂਜੇ ਵੀ ਵੇਚ ਜਾਣੇ, ਸਾਰੇ ਹੀ ਬਣ ਜਾਣੇ ਆ।
ਬਾਅਦ ਵੇਖ ਕੇ ਬਣਾਉਣਾ ਫਿਰ ਮੁੜ ਕੇ
ਨਹੀਂ ਨਹੀਂ, ਸਾਰਿਆਂ ਨੇ ਲਈਆਂ।
ਉਹ ਜਦੋਂ ਇੱਕ ਦੇ ਜੱਟ ਬੈਠੇ ਹੋਣ ਨਾ ਦਫ਼ਤਰ 'ਚ ਏਸੀ ਵਾਲੇ 'ਚ, ਦੂਜੇ ਨੂੰ ਉਹਨੇ ਕਹਿਣਾ ਪਾਊ ਬਣਾ, ਫਲਾਣੇ ਬਣਾਤਾ ਜੇ ਹੈ
ਲਾ ਲਾ ਵੀ ਜਾਣਾ।
ਤੀਹ ਪਲਾਟ ਵਿਕੇ ਸਰ ਟੋਟਲ ਆਪਣੇ, ਤੀਹ ਪਲਾਟ ਵਿਕੇ ਆ।
ਹੈ ਟੋਟਲ ਕਿੰਨੇ ਆ?
ਟੋਟਲ ਇੱਕ ਸੌ ਅੱਸੀ ਆ ਜੀ।
ਇੱਕ ਸੌ ਅੱਸੀ ਵੇਚ ਜਾਣੇ ਆ। ਹੋਰ ਸ਼ਾਹ ਜੀ, ਹੋਰ ਜੀ, ਹੋਰ ਸ਼ਾਹ ਜੀ, ਹੋਰ ਜੀ
ਇਹਨਾਂ ਦੀ ਮਿਹਰਬਾਨੀ ਨਾਲ ਵਿਕੇ, ਇਹਨਾਂ ਦੀ ਮਿਹਰਬਾਨੀ ਨਾਲ ਵਿਕੇ ਉਹ ਵੀ।
ਮੈਂ ਜਨਾਬ ਇੱਕ ਨਾ ਆਪਾਂ ਸ਼ੈਲਰ ਵਾਲਿਆਂ ਨੂੰ ਮੰਡੀ 'ਚ ਸੱਦੀਏ ਕੋਈ।
ਉਹ ਮੰਡੀ 'ਚ ਹੁਣ ਨਹੀਂ ਨਹੀਂ, ਉਹ ਆਂਦੇ ਉੱਥੇ ਜਾ ਕੇ ਕੱਟ ਲਾਉਂਦੇ ਨੇ ਮੁੜ ਕੇ।
ਆ ਜਾਣਗੇ ਜੀ, ਕੋਈ ਕੱਟ ਨਹੀਂ ਲੱਗੂਗਾ। ਜੇ ਕੋਈ ਲਾਊਗਾ ਮੈਨੂੰ ਦੱਸੋ ਯਾਰ।
ਉਹ
ਕਹਿੰਦੇ ਸਤਾਰਾਂ ਮੋਚਰ ਜਿਹੜਾ ਹੈਗਾ ਹੀ ਨਹੀਂਗਾ।
ਪਰਖੀ ਵਾਲੇ ਮੰਡੀ 'ਚ ਭੇਜਣਾ ਇਹ।
ਮੈਂ ਕਿਹਾ ਇੱਥੇ ਆਉਣਗੇ ਜੀ, ਆਪਾਂ ਜਿਹੜਾ ਮਾਲ ਲਦਾਉਣਾ ਨਾ, ਤੁਸੀਂ ਇੱਥੇ ਆਇਆਂ ਨੂੰ ਲਦਾਉਣਾ, ਇੱਕ ਚਵਾਨੀ ਦੀ ਆਪਾਂ ਘਾਟ ਨਹੀਂ ਦੇਣੀ, ਕੋਈ ਘੱਟ ਨਹੀਂ ਦੇਣਾ।
ਇੱਥੇ ਭੇਜਦੇ ਨੇ ਜੀ।
ਬਸ ਠੀਕ ਹੈ ਜੀ, ਫਿਰ ਗੱਲ ਹੀ ਹੋਣੀ।
ਹਾਂ, ਜਦੋਂ ਮੋਇਸਚਰ ਹੀ ਆਪਣਾ ਸਤਾਰਾਂ ਤੋਂ ਥੱਲੇ ਆ, ਜੇ ਤੇ ਸਿੱਲਾ ਹੋਵੇ ਤੇ ਅਸੀਂ ਆਖੀਏ ਵੀ ਕੋਈ ਸਿੱਲਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਅਜੇ ਕੋਈ ਦਿੱਕਤ ਆਊ ਦੱਸਾਂ ਤੁਹਾਨੂੰ, ਦਿੱਕਤ ਆਊ ਦੱਸਦਾ ਹੀ ਤੁਹਾਨੂੰ ਫਿਰ।
ਇੱਥੋਂ ਸਿੱਧਾ ਗੱਡੀ ਲਦਾ ਕੇ ਕਹਿੰਦੇ ਆ ਭੇਜੋ।
ਮੈਂ ਕਿਹਾ ਇੱਥੇ ਹੀ ਆਉਣਗੇ, ਤੁਹਾਡਾ ਇੱਥੋਂ ਚੈੱਕ ਕਰਕੇ ਲੈ ਕੇ ਜਾਣਗੇ, ਜਿਹੜਾ ਉਹਨਾਂ ਨੂੰ ਪਸੰਦ ਉਹ ਲੈ ਜਾਣ, ਜਿਹੜਾ ਨਹੀਂ ਪਸੰਦ ਇੱਥੋਂ ਹੀ ਖੜਨਗੇ,
ਹਾਂ, ਬਾ ਇਦਾਂ ਇਦਾਂ ਹੀ ਸਰ, ਫਿਰ ਵਧੀਆ।
ਹਾਂਜੀ, ਇਦਾਂ ਹੋ ਜੇ ਜੀ, ਬਹੁਤ ਵਧੀਆ।
ਇੱਥੋਂ ਹੀ ਖੜਨਗੇ, ਫਿਰ ਵੀ ਕੋਈ ਕੱਟ ਨਹੀਂ ਦੇਣਾ, ਕੋਈ ਕੁਝ ਨਹੀਂ ਦੇਣਾ ਕਿਸੇ ਨੂੰ।
ਪਿਛਲੇ ਛੇ ਖੜਦੇ ਰਹੇ ਆ।
ਝੋਨੇ ਸੁੱਕੇ ਅਰਕਾ।
ਪਿਛਲੇ ਸਾਲ ਤਾਂ ਬਹੁਤ ਨੁਕ ਹੋਇਆ ਸੀ।
ਆਹੋ
ਝੋਨੇ ਤਾਂ ਬਹੁਤ ਵਧੀਆ ਸੁੱਕੇ ਆ ਜੀ।
ਨਹੀਂ, ਅਠਾਰਾਂ ਕੀ ਉੱਨੀ ਤੱਕ ਵੀ ਕੋਈ ਗੱਲ ਨਹੀਂ ਗੀ, ਕੋਈ ਇੱਕ ਅੱਧੇ ਪਰਸੈਂਟ ਦਾ ਕਿਹੜਾ
ਹਾਂ, ਇੱਕ।
ਉਹਨਾਂ ਚੌਦਾਂ ਪੰਦਰਾਂ ਵੀ ਉਹਨਾਂ ਨੂੰ ਜਾਣੇ, ਅਕਸਰ ਸੁੱਕੇ
ਫਰਕ ਆ। ਆ ਬਿਲਕੁਲ ਬਿਲਕੁਲ।
ਜਦੋਂ ਇੱਥੋਂ ਗੱਡੀ ਭੇਜੀ ਦੀ
ਵੀ ਉਹਨਾਂ ਨੂੰ ਜਾਣੇ ਜੇ ਕੋਈ।
ਆ ਹੁਣ ਆਪਾਂ ਕੱਢਿਆ ਉਹਦਾ ਸਾਢੇ ਪੰਦਰਾਂ।
ਸਾਰੀ ਵਧੀਆ।